ਕੰਕੜੀਆ ਰੂਪਾ ਰਖਤਾਲੀ।
ਕੰਕੜੀਆ ਰੂਪਾ ਰਕਤਾਲੀ, ਰਕਤਾਲੀ ਹੈ ਜਦ ਨਾ ਸਰੀਰ ਦੇ ਵਿੱਚ ਹੈ, ਫਿਰ ਇਹ ਕੰਕੜੀਆ ਰੂਪ ਹੈ। ਕੰਕੜੀਆ ਰੂਪਾ ਕਈ ਰੂਪ ਹੁੰਦੇ ਨੇ ਕੰਕੜੀਆ ਰੂਪਾ ਦੇ ਵਿੱਚ। ਕੰਕੜੀਆ ਰੂਪਾ ਇੱਕ ਜੰਮਦਾ ਕੰਕਰ ਹੈ, ਇੱਕ ਇਹਦਾ ਕੰਕੜੀਆ, ਇਹ ਵੀ ਮਾਰਦੀ ਹੈ ਨਾ। ਬਸ ਉਹ ਜਿਵੇਂ ਉਹ ਦੁਸ਼ਮਣ ਦੀਆਂ ਹੁੰਦੀਆਂ ਨਾ ਤੀਰ, ਉਹ ਦਿਖਾਉਂਦੇ ਨੇ ਇਧਰੋਂ ਤੀਰ ਜਾਂਦੇ, ਤੀਰ ਨੂੰ ਤੀਰ ਰਾਹ 'ਚ ਕੱਢ ਦਿੰਦੇ ਨੇ। ਇਹ ਜੰਮਦੇ ਕੰਕਰ ਰਾਹ 'ਚ ਕੱਟੀ ਜਾਂਦੀ ਹੈ। ਜਦ ਖਿਆਲ ਉੱਠਦਾ ਹੈ ਕਲਪਨਾ ਦਾ, ਇਧਰੋਂ ਗਿਆਨ ਦਾ ਤੀਰ ਪੈਂਦਾ, ਜਦ ਹੀ ਕਲਪਨਾ ਬੰਦ। ਗਿਆਨ ਦਾ ਬੰਦਾ ਮੰਨ ਰਿਹਾ ਨਾ, ਜਦ ਉਧਰੋਂ ਜਦ ਕਹਿੰਦਾ ਕਲਪਨਾ ਉੱਠੀ ਹੈ, ਡੱਬੀ ਵਾਲਾ ਸਭ ਬਾਹਰ ਆ ਜਾਊਗਾ, ਬੰਦ ਕਰ ਡੱਬੀ ਨੂੰ, ਵੀ ਇਹ ਤਾਂ ਬਾਹਰ ਆ ਜੂ। ਜੇ ਸ਼ੁਰੂ ਹੁੰਦੀ ਹੈ ਫੇਰ ਕਾਲ ਖਾਇ ਹੁੰਦਾ। ਜੇ ਕੰਕੜੀਆ ਰੂਪਾ ਰਹੇ, ਜਿਹੜਾ ਵਕਾਰ ਸਿਰ ਚੁੱਕਦਾ ਉਹਦੇ ਜਦੇ ਹੀ ਨਿਸ਼ਾਨਾ ਠੋਕ ਦੇਵੇ। ਹੱਥ ਜੋੜਨਾ ਆਪਣੇ ਬੱਟੇ ਰੱਖੇ ਹੋਏ, ਉਹਦੇ ਜਦੇ ਹੀ ਮਾਰ ਦੇਵੇ ਸਿਰ 'ਚ ਚੁੱਕ ਕੇ। ਕੰਕਰ ਨਹੀਂ ਹੁੰਦੇ, ਕੰਕਰ ਰੱਖੇ ਨੇ ਕੋਲ, ਉਹ ਜਿਹੜਾ ਸਿਰ ਚੁੱਕ ਉਹਦੇ ਸਿਰ 'ਚ ਦਾਮ ਦੇ ਕੇ ਜਦ ਪਊਗਾ ਉਹ ਜਦੇ ਹੀ ਬਹਿ ਜਾਂਦਾ। ਜਿਵੇਂ ਆਪਣੇ ਇੱਥੇ ਲੱਗਦਾ ਕਰਫਿਊ, ਜਗ੍ਹਾ ਤੇ ਲੋਕ ਘਰਾਂ 'ਚ ਵੜ ਕੇ ਬਹਿ ਜਾਂਦੇ ਨੇ, ਉਹ ਬਾਹਰ ਖੜੇ ਹੁੰਦੇ ਨੇ ਬੰਦੂਕਾਂ ਦੇ, ਉਹਨੂੰ ਪਤਾ ਉਹਨਾਂ ਨੂੰ ਠੋਕ ਦੇਣੀ ਹੈ ਜਦੇ। ਐ ਰਹੇ ਇਹਨਾਂ ਦੇ ਸਿਰ ਤੇ ਵਿਕਾਰਾਂ ਦੇ, ਤਾਂ ਕਾਲ ਕਾਲ ਖਾਏ ਹੁੰਦਾ, ਐਵੇਂ ਨਹੀਂ ਕਾਲ ਖਾਏ ਹੋ ਜਾਂਦਾ। ਕਰਫਿਊ ਲਾਉਣਾ ਪੈਂਦਾ ਇਹਨਾਂ ਦੇ ਸਾਰਿਆਂ ਤੇ। ਫੌਜ ਹੈ ਨਾ Khalsa ਤਾਂ ਹੀ ਬਣਾਈ, ਇਹ ਫੌਜੀ ਕਾਨੂੰਨ ਨੇ ਚੱਲਦਾ। ਜੇ ਫੌਜੀ ਰਾਜ ਹੋਊ ਤਾਂ ਵਿਕਾਰ ਜਾਂਦੇ ਨੇ, ਐਵੇਂ ਨਹੀਂ ਜਾਂਦੇ। ਮਾਰਸ਼ਲ ਲਾ ਦੇਖੋ ਨਾ, ਸਿਪਾਹੀ ਦੀ ਕੀ ਦੁਸ਼ਮਣੀ ਹੁੰਦੀ ਹੈ ਕਿਸੇ ਨੂੰ? ਕੋਈ ਦੁਸ਼ਮਣੀ ਨਹੀਂ ਹੈ, ਪਰ ਉਹਨੂੰ ਹੁਕਮ ਜਿਹੜਾ ਗਲੀ 'ਚ ਨਿਕਲੇ ਉਹਨੂੰ ਵਾਰਨਿੰਗ ਦੇ ਦੀ, ਭਾਈ ਅੰਦਰ ਵੜ ਜਾ। ਪਹਿਲਾਂ ਤਾਂ ਸਮਝਾਉਣਾ ਹੀ ਹੈ, ਸਮਝਾਉਂਦੀ ਆ Gurmat ਸਾਰਾ ਕੁਝ, ਮਨ ਸਮਝਾਵਣ ਕਾਰਨ। ਜੇ ਨਾ ਮੰਨੇ ਫਿਰ ਠੋਕ ਦਿਓ, ਜੇ ਨਹੀਂ ਮੰਨਦਾ ਫਿਰ ਗੋਲੀ ਮਾਰਦਾ। ਤੁਹਾਨੂੰ ਗੋਲੀ ਤਾਂ ਹੀ ਦਿੱਤੀ ਹੋਈ ਹੈ ਬੰਦੂਕ ਰਾਉਂਡ। ਇਹੀ ਗੱਲ Gurbani ਦੀ ਹੈ। ਮਾਰਸ਼ਲ ਲਾ ਲਾਉਣਾ ਪੈਂਦਾ ਜਿਹੜੇ ਵਿਕਾਰ ਨੇ। ਜੇ ਮਾਰਸ਼ਲ ਲਾ ਨਾ ਲਾਓਗੇ ਇਹ ਨਹੀਂ ਕਾਬੂ ਆਉਂਦੇ ਕਿਸੇ ਦੇ। ਇਹਨਾਂ ਨੇ ਤਾਂ ਨਾ ਆਪਣੇ ਕਾਬੂ ਕਰ ਲੈਣੇ ਸੰਤਾਂ ਨੇ, ਨਾ ਤੁਹਾਡੇ ਕਾਬੂ ਹੋਣ ਦੇਣੇ ਨੇ। ਉਹਦਾ ਵਿਚਾਰੇ ਕਾਰਾਂ ਦਾ ਤੇਲ ਕਿੱਥੇ ਆਊਗਾ? ਉਹਨਾਂ ਨੇ ਖਰਚ ਬਹੁਤ ਵਧਾ ਲਏ, ਇਹਨਾਂ ਨੇ ਕੰਮ ਕੋਈ ਕਰਦੇ ਨਹੀਂ। ਇਹ ਤਾਂ ਮਾਰਸ਼ਲ ਲਾ ਲੱਗ ਕੇ ਫੇਰ ਇਹ ਗੱਲ ਬਣਦੀ ਹੈ, ਐਵੇਂ ਨਹੀਂ ਬਣਦੀ ਗੱਲ। ਹੁਣ ਕੰਕੜੀਆ ਦਾ ਸਮਝ ਗਿਆ ਮਤਲਬ ਮਾਰਸ਼ਲ ਲਾ ਹੈ।